ਸਤਿ ਸ਼੍ਰੀ ਅਕਾਲ ਬਾਈ। ਲਓ ਬਾਈ, ਮੋੜਤਾ ਪਾਣੀ ਅੱਜ। ਫੇਰਤੀ ਆੜ ਚ ਵੀ ਕਹੀ ਮਾੜੀ ਮਾੜੀ। ਚੂਹੇ ਬਾਈ ਬਹੁਤ ਆ ਗਏ ਆ, ਡੁੱਡਾ ਪੱਟੀ ਜਾਂਦੇ ਆ। ਬਾਕੀ ਬਾਈ ਸਫੈਦੇ ਤਾਂ ਖਤਮ ਹੀ ਆ, ਹੁਣ ਕਣਕ ਦਾ ਬਚਾਅ ਹੋਵੇ। ਲਓ ਬਾਈ, ਚੱਲਦਾ ਪਾਣੀ। ਇਹ ਅੱਜ ਹੋ ਗਈ 26 ਦਿਨਾਂ ਦੀ। ਬਾਕੀ ਹਵਾ ਚੱਲਦੀ ਬਾਈ ਅੱਜ, ਮੌਸਮ ਲੱਗਦਾ ਖਰਾਬ ਹੋਊਗਾ ਇਸ ਹਿਸਾਬ ਨਾਲ। ਧੁੱਪ ਧੁੱਪ ਤਾਂ ਨਿਕਲੀ ਆ। ਬਾਕੀ ਗਾਂਹ ਨੂੰ ਬਾਈ ਆੜ ਚੱਕ ਦੇਣੀ ਆ ਸਾਰੀ, ਸਿੱਧੇ ਹੀ ਕਿਆਰੇ ਪਾ ਦੇਣੇ ਪਰ ਇਹਨੂੰ। ਆੜ ਤਾਂ ਕਰਤੀ ਐ ਸਾਫ। ਸਫੈਦੇ ਬਾਈ ਸੁੱਕ ਗਏ ਆ, ਜਿਹੜੇ ਪੱਟੇ ਸੀ ਮਾੜੇ ਮਾੜੇ ਲਾਏ ਆ, ਆ ਵੀ ਸੁੱਕ ਗਿਆ ਆ। ਮਾੜਾ ਮਾੜਾ ਹੁਣ ਇਹਨੂੰ ਪਾਣੀ ਪਾਉਣਾ ਡੱਬੇ ਨਾਲ। ਬਾਕੀ ਆਹ ਕੁਛ ਥੋੜੇ ਜਿਹੇ ਬਚੇ ਆ, ਬਾਕੀ ਤਾਂ ਖਰਾਬ ਹੀ ਹੋਏ ਆ। ਇੱਕ ਟੋਆ ਬਾਈ ਉਹ ਪਾ ਗਏ ਆ ਸੂਰ, ਸੁੱਦੀ ਤਾਂ ਨਹੀਂ ਹੋਣਾ ਚੱਜ ਨਾਲ, ਉਹ ਹੋਇਆ ਮਾੜਾ ਜਿਹਾ ਦੀਦਾ ਇੱਥੋਂ। ਕਿ ਚੂਹੇ ਵੀ ਆ ਗਏ ਜੀ, ਦੇਖ ਲਓ। ਮਾਰਦੇ ਹੁਣ ਜਿੰਨੇ ਕੁ ਮਾਰਦੇ ਆ। ਵੀ ਸੁੱਕ ਚੱਲਾ ਬਾਈ, ਮਾੜਾ ਮਾੜਾ ਹੀ ਹਰਾ ਆ। ਇੱਥੇ ਸੀਗਾ ਇੱਕ ਬਾਈ, ਮੈਨੂੰ ਲੱਗਦਾ ਪੱਟ ਹੋ ਗਿਆ ਉਹ। ਉਹ ਸਾਹਮਣੇ ਪੱਟ ਦਾ ਆ ਵੀ ਹੁਣ ਖਤਮ ਹੀ ਲੱਗਦਾ। ਬਾਕੀ ਦੇਖੋ। ਉਹ ਦੇਖ ਲਓ ਬਾਈ, ਇੱਕ ਹੋਰ ਟੋਆ ਪਾਤਾ ਉਹ ਸਾਹਮਣੇ। ਆਹ ਥੋੜਾ ਜਿਹਾ ਬਚਾਅ ਆ ਇਹਨਾਂ ਦਾ। ਤੇ ਬਾਕੀ 85 ਕਰਕੇ ਸੂਰ ਜ਼ਿਆਦਾ ਆਉਂਦੇ ਆ, ਨਾਲ ਆ ਕੇ ਖਾਜ ਜਿਹੀ ਕਰੀ ਜਾਂਦੇ ਆ, ਉਹਨਾਂ ਟੁੱਟੀ ਜਾਂਦੇ ਆ। ਆਹ ਦੇਖੋ, ਰਾਤ ਦਾ ਹੀ ਫੁੱਲਿਆ ਵੀ ਮਾੜਾ ਮਾੜਾ। ਆਹ ਕੋਈ ਠੀਕ ਆ। ਐਦਾਂ ਬੰਨੇ ਸੀਗੇ ਬੋਰੇ, ਆ ਇਧਰ ਨਾਲੋਂ ਪੱਟ ਲੈਂਦੇ ਆ।
ਤਾਂ ਬਾਈ ਨਾਲ ਘਿਸੜ ਘਿਸੜ ਗਿਆ ਨਾ, ਚੰਗਾ ਵੱਡਾ ਹੋਇਆ ਬੂਟਾ ਇਹ। ਆ ਬਾਈ ਸੂਰਾਂ ਨੇ ਕੀਤਾ ਆ ਸਾਰਾ ਕੁਝ ਇਦਾਂ, ਨਾਲ ਆ ਕੇ ਇਦਾਂ ਘਿਸੜਦੇ ਆ ਤੇ ਲੱਗੀ ਮਿੱਟੀ ਤੇ। ਆਹੀ ਪੰਜ ਸੱਤ ਬੂਟੇ ਹੀ ਬਚੇ ਆ, 50 ਬੂਟੇ ਸੀਗੇ ਸਾਰੇ। ਕਣਕ ਤਾਂ ਬਾਈ ਬਹੁਤ ਵਧੀਆ ਜੰਮੀ ਆ। ਬਾਕੀ ਬਾਈ ਉੱਧਰ ਵੀ ਦੇਖਦੇ, ਚਲਾਉਣੇ ਜਾ ਕੇ ਮੋਟਰ। ਪਾਉਂਦਾ ਬੰਦਾ ਖਾਦ ਬਾਈ ਮੂਹਰੇ ਮੂਹਰੇ, ਉਹ ਸਾਹਮਣੇ ਆ ਖੂਹ ਲਾਗੇ। ਬੱਤੀ ਚੱਲ ਜਾਵੇ ਅੱਜ ਟੈਕ ਕੇ ਫੇਰ। ਆ ਦੇਖੋ ਚੂਹਾ ਬਾਈ ਆ ਗਿਆ। ਪਾਣੀ ਤਾਂ ਬਾਈ ਇੱਕ ਲੈਵਲ ਹੀ ਜਾਂਦਾ ਉਦਾਂ। ਲੋ ਬਾਈ ਭਰ ਗਿਆ ਟੋਆ ਜਿਹਾ ਵੀ, ਨਿਕਲਿਆ ਨਹੀਂ ਉਦਾਂ ਚੂਹਾ ਚਾ ਕੋਈ, ਬਚਾ ਆ। ਦੋ ਕੁ ਸੀਗੀਆਂ ਡੁੱਡਾਂ, ਉਹਨਾਂ 'ਚ ਦੇਖਿਆ, ਉਹਨਾਂ 'ਚ ਹੈ ਨਹੀਂ ਸੀਗਾ। ਉਦਾਂ ਜੇ ਹੋਇਆ ਵੀ ਉਹ ਹੈਗੀਆਂ ਬੈਠੀਆਂ ਦੋ ਕੁ ਬੱਤਕਾਂ ਜੀਆਂ 10-15, ਇਹਨਾਂ ਨੇ ਚੱਕ ਦੇਣਾ। ਭਰ ਹੀ ਜਾਣਾ ਬਾਈ ਇਹ ਘੰਟੇ ਦੇ, ਘੰਟਾ ਕੀ ਡੇਢ ਕੁ ਘੰਟਾ ਲੱਗ ਜਾਣਾ ਹਲੇ। ਬਾਕੀ ਉੱਧਰਲੀ ਮੋਟਰ ਤੇ ਚੱਲ ਗਿਆ ਸੀਗਾ ਡੈਡੀ, ਕਹਿੰਦਾ ਮੈਂ ਚਲਾ ਦਿੰਦਾ ਜਾ ਕੇ, ਮੈਂ ਕਿਹਾ ਚਲਾ ਦੇ ਫੇਰ। ਲਓ ਬਾਈ ਭਰ ਗਿਆ ਆ ਕਿਆਰਾ ਤਾਂ, ਦੋਏ ਨੂੰ ਮੋੜਿਆ ਜਾਂਦਾ, ਆੜੇ ਆੜੇ ਪਾਣੀ ਭੱਜਿਆ ਹੀ ਹੁਣ ਤੱਕ। ਦੇਖੋ ਹੁਣ ਟੁੱਟਦਾ, ਪਹਿਲਾਂ ਟੁੱਟਦਾ ਸੀਗਾ ਆੜ ਵਿੱਚ, ਮੀਂਹ ਪੈ ਪਿਆ ਨਾ ਉੱਪਰੋਂ ਰੇਤਾ ਜਿਹਾ ਗਿਆ ਸੀ ਵਿੱਚ, ਤਾਂ ਜਾਂਦਾ ਭੱਜਾ ਹੀ।
ਅੱਧਾ ਕੁ ਖੱਤਾ ਭਰਨਾ ਸ਼ਾਇਦ ਹੁਣ। 4, 5, 6 ਕੁ ਵਜੇ ਜਾਂਦੀ ਲਾਈਟ ਉੱਦਾਂ। ਤੇ 2 ਵੱਜ ਚੱਲੇ ਆ, 1, 2। ਹੁਣ ਤਾਂ ਆਉਂਦਾ ਦੌੜਾ ਹੀ ਪਾਣੀ ਐਨ। ਆਹ ਤਾਂ ਹੋ ਗਿਆ ਐਨ ਇੱਕ ਬਰਾਬਰ ਖੜਾ ਬਾਈ ਸਾਰੇ 'ਚ ਪਾਣੀ। ਦੇਖਦੇ ਆ ਇੱਕ ਵਾਰੀ ਟਾਈਮ ਕਰਕੇ, ਨਹੀਂ ਤਾਂ ਆਹ ਇਹਨੂੰ ਮੋੜ ਦਿੰਨੇ ਇਕੱਲੇ ਨੂੰ ਫੇਰ, ਛੋਟਾ ਕਿਆਰਾ ਇਹ, ਉਹ ਕੱਲ੍ਹ ਨੂੰ ਭਰ ਜੂਗਾ। ਚਲੋ ਬਾਈ, ਦਿਖਾਉਣੇ ਫੇਰ ਅੱਗੇ ਤੁਹਾਨੂੰ। ਉਹ ਬਾਈ ਇਹਨੂੰ ਮੋੜਤਾ ਆ, ਉਹ ਪਰੇ ਰਹਿ ਗਏ ਆ ਦੋ ਕਿਆਰੇ ਬਸ। ਤੇ ਆਹ ਕਿਆਰਾ ਛੋਟਾ ਸੀ, ਮੈਂ ਕਿਹਾ ਟਾਈਮ ਥੋੜਾ ਰਹਿੰਦਾ ਆ, ਇਹ ਭਰ ਜਾਣਾ ਜਦ ਤੱਕ। ਆਹ ਵੀ ਭਰ ਗਿਆ, ਉਦੋਂ ਮੋਹਰਲਾ ਹੀ ਭਰ ਗਿਆ, ਇਦੋਂ ਦੋ ਕਿਆਰੇ ਰਹਿ ਗਏ ਇਦੋਂ ਬਾਅਦ ਬਸ। ਕੱਲ੍ਹ ਦੀ ਦਿਹਾੜੀ ਲੱਗਣੀ ਆ, ਹੋ ਜਾਣਾ ਫੁੱਲ। ਕਮਾਦੀ ਨੂੰ ਵੀ ਚੱਲ ਜੂਗਾ ਨਾਲ ਹੀ ਪਾਣੀ, ਸਪੈਦਿਆਂ ਨੂੰ ਵੀ ਲੱਗਦਾ ਹੁਣ ਨਾਲ ਹੀ। ਮੋਟਰ 15 ਦੀ ਆ, ਖਿੱਚੀ ਜਾਂਦੀ ਪਾਣੀ ਹੁਣ, ਉੱਦਾਂ ਵੀ ਵਧੇ ਆ ਪਾਣੀ, ਬੰਦ ਆ ਨਾ ਮੋਟਰਾਂ ਸਾਰੀਆਂ ਹੀ। ਸੂਰਜ ਵੀ ਚਲ ਗਿਆ ਥੱਲੇ। ਸੁਪਰ ਸੀਡਰ ਕਰਕੇ ਪਾਣੀ ਪੀਂਦੇ ਬਹੁਤ ਆ ਖੱਤੇ, ਤੁਰਦਾ ਹੀ ਨਹੀਂ, ਮਸੀਂ ਤੁਰਦਾ ਪਾਣੀ। 7-8 ਮਿੰਟ ਹੋ ਗਏ ਆ ਪਾਣੀ ਨੱਕਾ ਮੋੜੇ ਨੂੰ, ਫੇਰ ਵੀ ਪਾਣੀ ਇੰਨਾ ਕੁ ਹੀ ਹੋਇਆ ਬਸ। ਬਾਕੀ ਬਾਈ ਦੇਖੋ, ਮੌਸਮ ਵੀ ਹੁੰਦਾ ਲੱਗਦਾ ਥੋੜਾ ਥੋੜਾ ਬੱਦਲਵਾਈ ਜੀ, ਨਾ ਹੀ ਪਵੇ ਤਾਂ ਵਧੀਆ ਗੱਲ ਆ। ਹੁਣ ਇੱਧਰ ਨੂੰ ਆ ਮਾੜਾ ਮਾੜਾ ਕਿਤੇ ਕਿਤੇ ਬੱਦਲ। ਚਲੋ ਬਾਈ, ਬਾਕੀ ਦੇਖਦੇ ਆ ਕੀ ਬਣਦਾ ਆ। ਚਲੋ ਬਾਈ, ਕਰ ਦਈਏ ਕਮਾਦੀ ਨੂੰ ਵੀ ਮੂਹਰੇ ਤੋੜ ਦਈਏ ਦੋ ਥਾਂ ਤੋਂ, ਉਹ ਵੀ ਭਰ ਜੂਗੀ ਨਾਲ ਹੀ। ਫਿਰ ਗਾਂਹ ਨੂੰ ਬੀ ਬਣ ਗਿਆ ਉਹਦਾ, ਤੇ ਆਹ ਬੀਜਾਂਗੇ ਖੱਤਾ ਕੁ, ਥੋੜਾ ਬਹੁਤਾ ਮੁੱਲ ਲੈ ਲਾਂਗੇ, ਤੇ ਬਾਕੀ ਆਹ ਬੀਜ ਦੇਣਾ ਸਾਰਾ ਹੀ ਪੈਪ ਵਾਲਾ ਕਿਆਰਾ। ਖੱਤਾ ਹੀ ਹੋਣਾ ਮੇਰੇ ਹਿਸਾਬ ਨਾਲ, ਖੱਤੇ ਤੋਂ ਥੋੜਾ ਜਿਹਾ ਵੱਧ ਵੀ ਹੋ ਸਕਦਾ ਜਾਂ ਘੱਟ ਹੋਊਗਾ। ਉਹ ਲੰਬੀ ਬਹੁਤ ਆ, ਦੋ ਢਾਈਆਂ ਖੱਤਿਆਂ। ਬਈ ਆ ਗਈ ਲਾਈਟ ਅੱਜ ਫੇਰ, ਅੱਜ ਨਿਬੜ ਜਾਣਾ ਸਾਰਾ ਹੀ। ਇੰਨਾ ਕੁ ਤਾਂ ਭਰ ਗਿਆ ਸੀ ਰਾਤੀ, ਹੁਣੇ ਆਈ ਆ, 10 ਕੁ ਮਿੰਟ ਹੋਏ ਹੱਲੇ। ਕੋ ਦੇਖੋ ਬਾਈ, ਮਾੜੀ ਜਿਹੀ ਕੁੰਬੜ ਫੁੱਟੀ ਸੀ, ਫੇਰ ਭੰਨਤੀ। ਬਾਹਲਾ ਹੀ ਬਾਈ ਸੂਰਾ ਦਾ ਕੰਮ ਤਾਂ ਹੋ ਗਿਆ।
ਬੂਟੇ ਸਾਰੇ 7-8 ਕੁ ਮੇਰੇ ਹਿਸਾਬ ਨਾਲ ਰਹਿ ਗਏ ਆ। ਆਹ ਤਾਂ ਹੋਣੇ ਨਹੀਂ ਜਿਹੜੇ ਛੋਟੇ ਆ ਇਦਾਂ ਦੇ, ਇਹ ਜ਼ਿਆਦਾ ਛੋਟੇ ਆ। ਪਾਣੀ ਤਾਂ ਆਉਂਦਾ ਬਾਈ ਭੱਜਾ ਹੀ। 85 ਬਾਈ ਡੈਗ ਬਹੁਤ ਜਾਂਦਾ ਆ। ਚੂਹਾ ਵੀ ਆ ਗਿਆ ਬਾਈ, ਇਹਦਾ ਵੀ ਕਰਨਾ ਪੈਣਾ ਹੱਲ। ਕਮਾਦੀ ਤਾਂ ਠੀਕ ਆ ਉਦਾਂ, ਕਨਾਲ ਕੁ ਥਾਂ ਹੋਣਾ ਇਹ, ਉਦਾਂ ਵਧੀਆ ਨਿਕਲ ਆਉਣੀ ਆ। ਪਹਿਲੇ ਸਾਲ ਬੇੜਨੇ ਵਾਲਿਆਂ ਨੂੰ ਇੱਦਾਂ ਹੀ ਵੇਚੀ ਸੀਗੀ ਮੈਂ ਤੇ 1000 ਰੁਪਏ, 1000 ਨੂੰ ਕੁਆਂਟਲ। ਆ ਬਾਈ ਕਿਹੜਾ ਚੁੱਕ ਗਿਆ ਹੁਣ? ਉੱਤੋਂ ਹੀ ਚੁੱਕ ਲਿਆ, ਸਾਰੀ ਕਣਕ ਹੀ ਵੱਢ ਲਈ ਆ। ਪਿਛਲੇ ਸਾਲ ਹੋ ਹੀ ਗਈ ਸੀ ਇੱਥੋਂ ਮੇਰੇ ਹਿਸਾਬ ਨਾਲ 20,000 ਦੀ ਹੋ ਗਈ ਸੀਗੀ, 20 ਤੋਂ ਥੋੜ੍ਹਾ ਜਿਹਾ ਖਰੇ ਘੱਟ ਹੋਈ ਸੀਗੀ, ਖਰਚਾ ਖੁਰਚਾ ਕੱਢ ਕੇ ਹੋ ਹੀ ਗਈ ਸੀ। ਹਾਂਜੀ, 18, 17, 18 ਕੁ ਹਜ਼ਾਰ ਦੀ ਹੋ ਗਈ ਸੀ ਚੋਂ ਕਨਾਲ ਤੋਂ। ਹੁਣ ਪੱਕਾ ਨਹੀਂ ਚੇਤਾ ਹੈਗਾ ਕਿੰਨੀ ਹੋਈ ਸੀਗੀ। ਬੇੜਨਿਆਂ ਨੂੰ ਦਿੱਤੀ ਸੀ 1000 ਨੂੰ ਕੁਆਂਟਲ। ਚਲੋ ਬਾਈ ਦੇਖਦੇ ਆਂ, ਉਧਰ ਵੀ ਚਲਾਉਣੇ ਜਾ ਕੇ ਮੋਟਰ। ਠੀਕ ਹੈ ਬਾਈ।